ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਦੇ ਜਿਹੜੇ ਚੁਣਾਵ ਉਹ ਹੋਣ ਜਾ ਰਹੇ ਆ। ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਪੰਜਾਬ ਦੇ ਪਿੰਡਾਂ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਉਹਨਾਂ ਦੇ ਮਸਲੇ ਜਿਹੜੇ ਕੀ ਨੇ ਉਹ ਆਪਾਂ ਜਾਣਨ ਦੀ ਕੋਸ਼ਿਸ਼ ਕੀਤੀ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਅੱਜ ਅਸੀਂ ਹਰਿਆਣੇ ਦੇ ਵਿੱਚ ਆਏ ਸੀ ਔਰ ਇੱਥੋਂ ਲੰਘ ਰਹੇ ਸੀ ਤਾਂ ਸਿਰਸਾ ਲੋਕ ਸਭਾ ਹਲਕੇ ਦੇ ਕੁਝ ਪਿੰਡਾਂ ਦੇ ਨੌਜਵਾਨ ਬਜ਼ੁਰਗ ਇੱਥੇ ਬੈਠੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀਆਂ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਨੇ ਤੇ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਤੋਂ ਕਿੰਨੇ ਕੁ ਖੁਸ਼ ਨੇ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ, ਜਿੱਤ ਕੇ ਵੀ ਚਲੇ ਜਾਂਦੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਓਡਾ ਜੀ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਫਤਿਹ ਪ੍ਰਵਾਨ ਕਰਨਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਵੇਂ ਦੇਖਦੇ ਹੋ, ਜਿਵੇਂ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂਦੇ ਹਾਂ, ਉੱਥੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਦੇਖਦੇ ਹਾਂ। ਤੁਹਾਡਾ ਜਿਹੜਾ ਇਹ ਹਲਕਾ ਅ, ਸਿਰਸਾ ਜਿਹੜਾ ਲੋਕ ਸਭਾ ਦਾ ਹਲਕਾ, ਇਹ ਰਿਜ਼ਰਵ ਆ। ਇੱਥੋਂ ਦੇ ਇੱਥੇ ਇੱਕ ਐਸਸੀ ਕੈਂਡੀਡੇਟ ਨੂੰ ਜਿਹੜੀ ਉਹ ਅ, ਟਿਕਟ ਦਿੱਤੀ ਜਾਂਦੀ ਹੈ ਨਾ, ਔਰ ਜ਼ਿਆਦਾਤਰ ਜਿਹੜਾ ਸਾਡਾ ਚੈਨਲ ਆ ਉਹ ਮਸਲੇ ਵੀ ਮਜ਼ਦੂਰਾਂ ਦੇ ਚੱਕਦਾ। ਤੁਸੀਂ ਵੀ ਸਾਰੇ ਮਜ਼ਦੂਰ ਵਰਗ ਨਾਲ ਸੰਬੰਧਿਤ ਲੋਕ ਖੜੇ ਆ ਨਾ, ਕਿਵੇਂ ਦੇਖਦੇ ਹੋ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਦੇ ਕੈਂਡੀਡੇਟ ਜਿੱਤ ਕੇ ਸੱਤਾ ਦੇ ਵਿੱਚ ਚਲੇ ਜਾਂਦੇ ਆ, ਕੀ ਉਹ ਮਜ਼ਦੂਰਾਂ ਦੇ ਜਿਹੜੇ ਮਸਲੇ ਉਹਨਾਂ ਨੂੰ ਚੱਕਦੇ ਆ?
ਦੇਖੋ ਬਈ, ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਨਾ ਤਾਂ ਅੱਜ ਤੱਕ ਕੋਈ ਮਜ਼ਦੂਰਾਂ ਲਈ ਬੋਲਿਆ ਨਾ ਬੋਲੇ। ਇਹੀ ਲੱਗਦਾ ਮੈਨੂੰ ਤਾਂ ਵੀ ਜਿੰਨਾ ਚਿਰ ਇਹ ਪਾਰਟੀਆਂ ਦੇ ਥਰੂ ਜਿੱਤਾਂਗੇ ਨਾ ਆਪਾਂ, ਓਨਾ ਚਿਰ ਗਰੀਬ ਦਾ, ਮਜ਼ਦੂਰ ਦਾ, ਕਿਸਾਨ ਦਾ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ, ਮਾਰ ਹੀ ਮਾਰ ਹੈ। ਜਿਵੇਂ ਕਿ ਹੁਣ ਤੁਸੀਂ ਆਹ ਸਰਕਾਰ 'ਤੇ ਲਾ ਲਓ, ਬੀਜੇਪੀ ਸਰਕਾਰ ਹੈ, ਬੀਜੇਪੀ ਦੇ ਅੰਦਰ ਨੋਟਬੰਦੀ ਆਈ, ਮਰਿਆ ਗਰੀਬ, ਅਮ- ਅਮੀਰ ਨੂੰ ਤਾਂ ਕੋਈ ਉਹ ਨਹੀਂ ਹੋਏ, ਮਜ਼ਦੂਰ ਮਰਿਆ, ਕਿਸਾਨ ਮਰਿਆ। ਉਹ ਤੋਂ ਬਾਅਦ ਕਰੋਨਾ ਆ ਗਿਆ, ਲੋਕਡਾਊਨ ਹੋ ਗਿਆ, ਰੋਟੀ ਨੂੰ ਤਰਸਦੇ ਰਹੇ ਗਰੀਬ, ਰੋਟੀ ਨੂੰ। ਜਿਨ੍ਹਾਂ ਦੇ ਘਰੇ ਬਈ ਰੋਟੀ ਦਾਣਾ ਅੱਗਰੀ ਦਾ ਪਿਆ, ਉਹਨਾਂ ਨੂੰ ਤਾਂ ਲੋੜ ਨਹੀਂ, ਪਰ ਅਸੀਂ ਉਹੀ ਕਮਾਉਣਾ ਹੁੰਦਾ ਸੀ ਤੇ ਉਹੀ ਖਾਣਾ ਹੁੰਦਾ ਸੀ ਮਜ਼ਦੂਰ ਨੇ ਤਾਂ, ਤੇ ਉਹੀ ਉਹਨੂੰ ਬਾਹਰ ਨਿਕਲਣ ਤੋਂ ਰੋਕਤਾ। ਇੱਕ ਮਾਰਨ ਵਾਲੀ, ਤੜਫਾਉਣ ਵਾਲੀ ਗੱਲ ਹੋ ਗਈ ਸੀ ਨਾ। ਤੇ ਸੀ ਕੀ ਸੀ ਸਾਰੇ ਇਹਨਾਂ ਦੇ ਪ੍ਰੋਪੋਗੰਡੇ, ਚਾਹੇ ਬੀਜੇਪੀ ਸਰਕਾਰ ਦੇ, ਇਹਨਾਂ ਦੇ ਮੋਦੀ ਦੇ, ਠੀਕ ਆ। ਇਸ ਆਪਣਾ ਜਿਹੜਾ ਇਹ ਕਰੋਨਾ ਲੰਘਿਆ, ਕਰੋਨਾ ਦੇ ਅੰਦਰ ਬਾਈ ਜੀ ਬਹੁਤ ਇਹੋ ਜਿਹੇ ਹਾਲਾਤ ਦੇਖੇ ਆ ਜਿੱਥੇ ਦਸ ਦਸ ਬੈੱਡ ਦਾ ਕਮਰਾ ਬਣਾ ਕੇ ਉਹਦੇ ਵਿੱਚ ਆਪਦੇ ਬੰਦੇ ਪਾ ਕੇ ਤੇ ਫੋਰਨ ਕੰਟਰੀਆਂ ਤੋਂ ਚੰਦਾ ਲੈ ਲੈ ਇਹਨਾਂ ਨੇ ਢਿੱਡ ਭਰ ਲਏ, ਇਹਨਾਂ ਸਰਕਾਰਾਂ ਦੇ ਬੰਦਿਆਂ ਨੇ, ਇਹਨਾਂ ਅਮੀਰਾਂ ਨੇ। ਗਰੀਬ ਤਾਂ ਮਾਰਿਆ ਹੀ ਮਾਰਿਆ ਗਿਆ।
ਕਿਵੇਂ ਲੱਗਦਾ ਜਿਹੜੇ ਕੈਂਡੀਡੇਟ ਚਾਹੇ ਮਤਲਬ ਬੀਜੇਪੀ ਦਾ ਹੋ ਗਿਆ, ਕਾਂਗਰਸ ਦਾ ਹੋ ਗਿਆ, ਜਾਂ ਤੁਹਾਡੇ ਜਿਵੇਂ ਜੇਜੇਪੀ ਆ, ਉਹ ਜਿਹੜੇ ਐਸਸੀ ਕੈਂਡੀਡੇਟ ਬਣਦੇ ਆ ਹਨਾ, ਆਪਣੇ ਮਜ਼ਦੂਰ ਵਰਗ ਵੀ ਬੜਾ ਅੱਗੇ ਹੋ ਕੇ ਵੋਟਾਂ ਪਾਉਂਦੇ ਆ ਕਿ ਸਾਡੇ ਭਾਈਚਾਰੇ ਦਾ, ਉਹ ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਆ, ਫਿਰ ਉਹ ਆ ਕੇ ਉਹਨਾਂ ਦੀ ਸਾਰ ਲੈਂਦੇ ਆ?
ਬਾਈ ਜਿੰਨਾ ਚਿਰ ਤਾਂ ਇਹਨਾਂ ਪਾਰਟੀਆਂ ਨੇ ਟਿਕਟ ਦੇਤੀ ਤੇ ਜਿੱਤ ਗਿਆ, ਓਨਾ ਚਿਰ ਤਾਂ ਬਾਈ ਅੱਜ ਤਾਈਂ ਤਾਂ ਨਾ ਤਾਂ ਕਿਸੇ ਨੇ ਸਾਰ ਲਈ ਹੈ ਤੇ ਨਾ ਇਹਨਾਂ ਦੇ ਥਰੂ ਜਿੱਤਣਗੇ ਤਾਂ ਨਾ ਲੈਣ। ਕਿਉਂ ਇਹ ਤਾਂ ਮਜ਼ਦੂਰ ਨੂੰ ਮਾਰ ਕੇ ਹੀ ਰਾਜੀ ਹੈ। ਇਹਨਾਂ ਨੂੰ ਤਾਂ ਮਜ਼ਦੂਰ ਉਦੋਂ ਦਿਖਦਾ ਜਦੋਂ ਮਜ਼ਦੂਰ ਦੀ ਵੋਟ ਲੈਣੀ ਹੁੰਦੀ ਹੈ।
ਉਹ ਵੀ ਇਹਨਾਂ ਨੇ ਮੰਨ ਲਓ ਵੀ ਇੱਕ ਬੋਤਲ ਦੀ ਇੱਕ ਪੰਜ ਸੌ ਹਜ਼ਾਰ ਰੁਪਏ ਦੀ ਔਕਾਤ ਬਣਾ ਰੱਖੀ ਹੈ। ਮੈਂ ਤਾਂ ਮੇਰੇ ਆਪ ਦੇ ਮਜ਼ਦੂਰ ਭਰਾਵਾਂ ਨੂੰ ਹੀ ਕਹੂੰਗਾ ਵੀ ਬਾਈ, ਇੱਕ ਨਾ ਉਹ ਗੱਲ ਕਹਿੰਦੇ ਹੁੰਦੇ ਆ, ਵੋਟ ਲੈਣ ਆ ਗਿਆ ਬੰਦਾ, ਕਹਿੰਦਾ ਅੱਲਾ ਪੰਜ ਹਜ਼ਾਰ ਰੁਪਇਆ ਤੇ ਮੈਂ ਵੋਟ ਪਾ ਦੀ। ਅੱਗੋਂ ਉਸ ਬੰਦੇ ਨੇ ਜਵਾਬ ਦਿੱਤਾ, ਕਹਿੰਦਾ ਬਾਈ ਮੈਨੂੰ ਪੈਸੇ ਨਾ ਦੇ, ਮੈਨੂੰ ਗਧਾ ਲਿਆ ਦੇ। ਠੀਕ ਹੈ, ਉਹਨਾਂ ਨੇ ਮੱਥਾ ਮਾਰਿਆ, ਪੰਜ ਹਜ਼ਾਰ 'ਚ ਬਾਈ ਗਧਾ ਨਹੀਂ ਮਿਲਿਆ। ਆ ਕੇ ਕਹਿੰਦੇ ਯਾਰ ਚੱਲ ਤੂੰ ਛੇ ਲੈ ਲਾ। ਉਹ ਕਹਿੰਦਾ ਕੀ ਗੱਲ? ਕਹਿੰਦਾ ਗਧਾ ਮਿਲਿਆ ਨਹੀਂ। ਉਹ ਕਹਿੰਦਾ ਹੁਣ ਤੂੰ ਆਪ ਦੇਖ ਲੈ ਵੀ ਇੱਕ ਪੰਜ ਹਜ਼ਾਰ 'ਚ ਗਧਾ ਨਹੀਂ ਮਿਲਿਆ ਤਾਂ ਇਨਸਾਨ ਦੀ ਵੋਟ ਕਿਵੇਂ ਖਰੀਦ ਲਏਗਾ, ਇਨਸਾਨ ਕਿਵੇਂ ਖਰੀਦ ਲਏਗਾ? ਇਹ ਗੱਲਾਂ ਨੂੰ ਮਜ਼ਦੂਰ ਭਾਈਚਾਰਾ ਸੋਚਦਾ ਨਹੀਂ। ਜੇ ਸੋਚੇ ਤਾਂ ਕੁਝ ਬਣ ਸਕਦਾ। ਅਗਰ ਕੋਈ ਆਜ਼ਾਦ ਭਰਾ ਉੱਠੂਗਾ, ਸਾਡੀ ਗੱਲ ਕਰਨ ਵਾਲਾ ਉੱਠੂਗਾ, ਮੰਨ ਲਓ ਪੈਸੇ ਖਾਣ ਵਾਲਾ ਨਾ ਹੋਊਗਾ, ਗੱਲ ਕਰਨ ਵਾਲਾ ਹੋਊਗਾ, ਫਿਰ ਤਾਂ ਬਈ ਸਾਡੇ ਮਸਲੇ ਹੱਲ ਹੋ ਸਕਦੇ ਆ। ਠੀਕ ਹੈ, ਤੇ ਨਹੀਂ ਤਾਂ ਨਾ ਚਾਹੇ ਕਾਂਗਰਸ, ਚਾਹੇ ਬੀਜੇਪੀ, ਚਾਹੇ ਜੇਜੇਪੀ, ਕੋਈ ਵੀ ਹੈ, ਇਹਨਾਂ ਨੇ ਨਾ ਅੱਜ ਤਾਈਂ ਮਸਲੇ ਹੱਲ ਕਰੇ ਆ ਨਾ ਕਰੇ।
ਕਿਵੇਂ ਦਾ ਮਜ਼ਦੂਰ ਮਜ਼ਦੂਰ ਕਿਵੇਂ ਦਾ ਕੈਂਡੀਡੇਟ ਚਾਹੁੰਦੇ ਨੇ, ਕਿਹੋ ਜਿਹਾ ਕੈਂਡੀਡੇਟ ਹੋਵੇ ਜਿਹੜਾ ਉਹਨਾਂ ਦੇ ਮਸਲੇ ਹੱਲ ਕਰੇ, ਜਿਹਨੂੰ ਉਹ ਵੋਟ ਖੁਸ਼ ਹੋ ਕੇ ਪਾਉਣ? ਜਿਵੇਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਕੈਂਡੀਡੇਟ ਉਹਨਾਂ ਤੋਂ ਨਾਰਾਜ਼ ਨੇ, ਹਨਾ, ਕਿਵੇਂ ਦਾ ਕੈਂਡੀਡੇਟ ਚਾਹੁੰਦੇ ਨੇ ਜਿਹੜਾ ਉਹਨਾਂ ਦੇ ਮਸਲੇ ਹੱਲ ਕਰ ਸਕੇ?
ਦੇਖੋ ਬਈ, ਕੈਂਡੀਡੇਟ ਤਾਂ ਇਹ ਹੋਵੇ ਵੀ ਸਾਡਾ ਭਰਾ ਗਾ, ਸਾਡੇ ਵਿੱਚ ਬੈਠ ਕੇ ਸਾਡੇ ਮਸਲੇ ਸੁਣੇ, ਸਾਡੀ ਗੱਲ ਕਰੇ, ਸਾਡੇ ਨਾਲ ਮੰਨ ਲਓ ਗਰੀਬ ਤੇ ਕੋਈ ਆਫਤ ਪੈਂਦੀ ਹੈ, ਕੰਧੇ ਨਾਲ ਕੰਧਾ ਲਾ ਕੇ ਖੜੇ, ਉਹੇ ਜਿਹਾ।
ਵੋਟ ਵੋਟਾਂ ਤੋਂ ਬਿਨਾਂ ਖੜੇ, ਫਿਰ ਵੋਟਾਂ ਪਾਉਣ ਦਾ ਫਾਇਦਾ।
ਹਾਂ ਹਾਂ, ਤੇ ਇਹ ਕੀ ਹੈ? ਇਹ ਤਾਂ ਬਈ ਜੇ ਚਾਹੇ ਕੋਈ ਅਸ਼ੋਕ ਤੰਵਰ ਜਿੱਤ ਕੇ ਗਿਆ, ਚਾਹੇ ਕੋਈ ਹੋਰ ਹੈ, ਸਾਡਾ ਚਾਹੇ ਸਾਡੇ ਭਾਈਚਾਰੇ ਚੋਂ ਆ, ਉਹ ਜਦੋਂ ਜਿੱਤ ਜਾਂਦਾ ਨਾ, ਉਦੋਂ ਸਾਡੇ ਚੋਂ ਪਤਾ ਨਹੀਂ ਕੀ ਮੁਸ਼ਕ ਮਾਰਨ ਲੱਗ ਜਾਂਦੇ, ਸਾਡੇ ਤਾਂ ਕੋਲੇ ਬੈਠਣ ਤੋਂ ਵੀ ਕਤਰਾਉਂਦੇ ਆ ਇਹ।
ਅੱਛਾ,
ਹਾਂ, ਜਦੋਂ ਇਹਨਾਂ ਸਰਕਾਰਾਂ ਨਾਲ ਮਿਲ ਜਾਂਦੇ ਆ ਨਾ, ਉਦੋਂ ਚਾਹੇ ਭਾਈਚਾਰੇ ਦੇ ਹੋਣ, ਚਾਹੇ ਕਿਵੇਂ ਹੋਣ, ਬਈ ਮੈਂ ਦੇਖਿਆ, ਬਹੁਤ ਹਾਲਾਤ ਦੇਖਿਆ ਵੀ ਉਹ ਆ ਜਿਵੇਂ ਆਹ ਭਰਾ ਖੜਾ, ਇਹ ਜਿਹਨੂੰ ਐਂ ਕਹਿੰਦੇ ਮੁਸ਼ਕ ਮਾਰਦੀ ਆ, ਕੋਲੇ ਵੀ ਨਹੀਂ ਬਹਿੰਦੇ, ਤੇ ਮਸਲੇ ਹੱਲ ਕਿੱਥੋਂ ਕਰਨਗੇ ਬਈ?
ਚਾਹੇ ਚਾਹੇ ਭਾਈਚਾਰੇ ਦੇ ਹੋਣ।
ਅਸੀਂ ਤਾਂ ਚਾਹੁੰਦੇ ਹਾਂ ਕੋਈ ਸਾਡੇ 'ਚ ਬੈਠਣ ਵਾਲਾ ਸਾਡਾ ਭਰਾ ਹੋਵੇ, ਸਾਡੀ ਦਿਲੋਂ ਸਪੋਰਟ ਕਰਨ ਵਾਲਾ ਹੋਵੇ, ਅਸੀਂ ਉਹਦੀ ਦਿਲੋਂ ਸਪੋਰਟ ਕਰਾਂਗੇ, ਵੋਟਾਂ ਪਾਵਾਂਗੇ, ਜਿਤਾਵਾਂਗੇ।
ਬਈ ਜਿਵੇਂ ਤੁਸੀਂ ਕਿਹਾ ਵੀ ਉਹ ਮਜ਼ਦੂਰ ਬੰਦੇ ਨੂੰ ਕੋਲੇ ਬਹਾਉਣਾ ਵੀ ਮਤਲਬ ਨਫ਼ਰਤ ਕਰਦੇ ਆ ਨਾ, ਫਿਰ ਉਹ ਜਿੱਤ ਕਿਵੇਂ ਜਾਂਦੇ ਆ ਕੈਂਡੀਡੇਟ, ਹਨਾ? ਜਿਹੜੇ ਆ ਸਹੀ ਕੈਂਡੀਡੇਟ ਹੁੰਦੇ ਆ, ਇਮਾਨਦਾਰ ਹੁੰਦੇ ਆ, ਬਿਨਾਂ ਵੋਟਾਂ ਤੋਂ ਵੀ ਮਜ਼ਦੂਰਾਂ ਦੇ ਨਾਲ ਖੜ੍ਹਦੇ ਆ, ਉਹ ਹਾਰ ਕਿਉਂ ਜਾਂਦੇ ਆ ਤੇ ਉਹ ਜਿੱਤ ਕਿਉਂ ਜਾਂਦੇ ਆ ਜਿਹੜੇ ਇਸ ਤਰ੍ਹਾਂ ਦੇ ਕੈਂਡੀਡੇਟ ਹੁੰਦੇ ਆ?
ਜੇ ਅੱਜ ਦੀ ਗੱਲ ਕਰੀਏ ਬਈ, ਤਾਂ ਜਿੰਨਾ ਚਿਰ ਈ ਵੀ ਐਮ ਮਸ਼ੀਨ ਹੈ, ਓਨਾ ਚਿਰ ਨਾ ਤਾਂ ਇਹਦੀ ਮੋਦੀ ਦੀ ਸਰਕਾਰ ਕੋਈ ਬਦਲ ਸਕੇ ਤੇ ਨਾ ਬਦਲੇ। ਕਿਉਂ? ਆਪਾਂ ਨੂੰ ਵੀ ਪਤਾ ਬਈ ਹੈਕ ਹੁੰਦੀ ਹੈ, ਜਿਹੜੇ ਦੇਸ਼ ਨੇ ਬਣਾਈ ਹੈ ਉਹ ਖੁਦ ਨਹੀਂ ਚਲਾ ਰਿਹਾ। ਤਾਂ ਫਿਰ ਆਪਣੇ ਦੇਸ਼ 'ਚ ਜਦੋਂ ਪਹਿਲਾਂ ਜਿਵੇਂ ਬੈਲਟ ਪੇਪਰ ਨਾਲ ਚੁਣਾਵ ਹੁੰਦਾ ਸੀ, ਉਵੇਂ ਚੁਣਾਵ ਹੋ ਜੇ ਤੇ ਜੇ ਮੋਦੀ ਬਣ ਜੇ ਬਈ, ਤਾਂ ਮੈਨੂੰ ਚੁਰਾਹੇ 'ਚ ਖੜਾ ਕੇ ਗੋਲੀ ਮਾਰ ਦਿਓ, ਇੱਥੋਂ ਤੱਕ ਮੈਂ ਕਹਿਣਾ। ਕਿਉਂ? ਕਿਉਂਕਿ ਇਹ ਉਹਨੂੰ ਹੈਕ ਕਰ ਲੈਂਦੇ ਆ, ਉਹ ਸਾਰੀਆਂ ਵੋਟਾਂ ਉੱਧਰ ਜਾਂਦੀਆਂ, ਇਹ ਜਿੱਤ ਜਾਂਦੇ ਆ।
ਇਹ ਗੱਲਾਂ ਬਈ ਮਜ਼ਦੂਰ ਨੂੰ ਤਾਂ ਮਾਰ ਹੀ ਮਾਰ ਆ, ਇਹ ਦਿਮਾਗ ਨਾਲ ਚੱਲਦੇ ਆ, ਠੀਕ ਹੈ। ਸਾਡੇ ਲੋਕ ਇਸ ਗੱਲ ਨੂੰ ਸਮਝਦੇ ਨਹੀਂ, ਬੋਤਲ ਪਿੱਛੇ, ਪੈਸੇ ਪਿੱਛੇ ਇਹਨਾਂ ਨੂੰ ਪਤਾ। ਮੈਂ ਤੁਹਾਨੂੰ ਦੱਸਾਂ ਬਈ, ਜੇ ਕੋਈ ਸਾਡਾ ਭਰਾ ਵੀ ਖੜਾ ਹੋਇਆ ਨਾ ਇਹਨਾਂ ਦੀਆਂ ਪਾਰਟੀਆਂ ਤੋਂ, ਤਾਂ ਉਹ ਇਹ ਦੇਖਦੇ ਆ ਵੀ ਆ ਯਾਰ ਵਿਹੜੇ ਕਣੀ ਵੋਟਾਂ, ਉਹ ਇੱਧਰ ਕੀ ਹੈ, ਇੱਧਰ ਤਾਂ ਆਪਾਂ ਬੋਤਲ ਪਿੱਛੇ ਲੈ ਖਰੀਦ ਲਾਂਗੇ, ਇਹ ਤਾਂ ਖਰੀਦੀਆਂ ਹੀ ਪਈਆਂ, ਇਹ ਤਾਂ ਆਪਣੀਆਂ ਹੀ ਵੋਟਾਂ। ਮੈਂ ਤਾਂ ਬਈ ਭਰਾਵਾਂ ਨੂੰ ਅਪੀਲ ਕਰਦਾ ਬਾਈ ਸਿਆਣੇ ਹੋ ਜਾਓ, ਆਉਣ ਵਾਲੀ ਆਪਣੀ ਪੀੜ੍ਹੀ ਹੈ ਜਿਹੜੀ, ਉਹ ਆਪਾਂ ਜਿੰਨੇ ਦੁਖੀ ਆਪਾਂ ਤਾਂ ਜੇ ਦਿਹਾੜੀ ਕਰਕੇ ਆਪਦਾ ਘਰ ਚਲਾਈ ਜਾਂਦੇ ਆ ਨਾ, ਤਾਂ ਬਈ ਉਹਨਾਂ ਨੂੰ ਦਿਹਾੜੀ ਵੀ ਨਹੀਂ ਕਰਨ ਦੇਣੀ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ, ਕੋਈ ਚੱਜ ਦੇ ਬੰਦੇ ਨੂੰ ਬਣਾਓ ਤਾਂ ਜਿਹੜਾ ਆਪਣੀ ਗੱਲ ਕਰੇ।
ਕਿਸ ਤਰ੍ਹਾਂ ਦੀਆਂ ਮੰਗਾਂ ਮਜ਼ਦੂਰਾਂ ਦੀਆਂ ਹੋਣੀਆਂ ਚਾਹੀਦੀਆਂ? ਮਜ਼ਦੂਰਾਂ ਕੋਲੇ ਕੈਂਡੀਡੇਟ ਜਾਂਦੇ ਨੇ ਹਨਾ, ਅ, ਮਤਲਬ ਮਜ਼ਦੂਰਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਮੰਗਾਂ ਮੰ- ਮੰਗਿਆ ਕਰੋ ਜਿਹੜੇ ਉਮੀਦਵਾਰ ਆਉਂਦੇ ਨੇ, ਜਿਹੜੇ ਕੈਂਡੀਡੇਟ ਤੁਹਾਡੇ ਕੋਲੇ ਆਉਂਦੇ ਨੇ?
ਬਈ ਮੰਗਾਂ ਤਾਂ ਦੇਖੋ, ਮੰਨ ਲਓ ਜਿਵੇਂ ਬਿਜਲੀ ਹੈ, ਬਿਜਲੀ ਦਾ ਬਿੱਲ ਆਉਂਦਾ ਜਿਹੜਾ, ਉਹ ਆਪਣੀ ਸੁੱਖ ਸੁਵਿਧਾ ਵਾਸਤੇ ਹੀ ਹੈ ਨਾ ਜੀ। ਉਹਦਾ ਬਿੱਲ ਕਾਹਦੇ ਵਾਸਤੇ ਆ? ਪੱਖਾ ਚੱਲਦਾ, ਉਹ ਆਪਣੀ ਸੁੱਖ ਸੁਵਿਧਾ ਲਈ ਹੈ। ਇਹ ਆਉਂਦੇ ਜਦੋਂ ਕਹਿੰਦੇ ਆ ਸਾਨੂੰ ਵੋਟਾਂ ਪਾਓ, ਤੁਹਾਡੀ ਸੁੱਖ ਸੁਵਿਧਾ ਲਈ ਆਹ ਕਰਾਂਗੇ, ਉਹ ਕਰਾਂਗੇ। ਅਤੇ ਜਦੋਂ ਮੰਨ ਲਓ ਸਾਡੀ ਸੁੱਖ ਸੁਵਿਧਾ ਲਈ ਪੱਖਾ ਅਤੇ ਉਹਦਾ ਬਿੱਲ ਆਉਂਦਾ, ਉਹ ਕਾਹਦਾ ਆਉਂਦਾ?
ਬਾਈ ਜੀ, ਸਾਡਾ ਬਿਜਲੀ ਦਾ ਬਿੱਲ ਆਉਂਦਾ ਸੱਤ ਰੁਪਏ ਯੂਨਿਟ ਹੈ ਤੇ ਜ਼ਿਮੀਂਦਾਰ ਦੀ ਹੈਗੀ ਢਾਈ ਰੁਪਏ। ਹੁਣ ਤੁਸੀਂ ਦੱਸੋ ਵੀ ਸੱਤ ਰੁਪਏ ਜ਼ਿਆਦਾ ਹੈ ਕਿ ਢਾਈ ਰੁਪਏ ਜ਼ਿਆਦਾ ਹੈ? ਜੱਟ ਨੂੰ ਤਾਂ ਹਾਂਜੀ, ਸਾਡੇ ਹਰਿਆਣੇ 'ਚ, ਪੰਜਾਬ ਦੇ ਵਿੱਚ ਤਾਂ ਬਿਜਲੀ ਦਾ ਬਿੱਲ ਆਉਂਦਾ ਹੀ ਕੋਈ ਨਹੀਂ।
ਤੁਹਾਡੇ ਹਰਿਆਣੇ 'ਚ ਆਉਂਦਾ ਬਈ, ਮੈਂ ਪੰਜਾਬ ਤੋਂ ਹੀ
ਅੱਧੇ ਪੰਜਾਬ 'ਚ ਆਉਂਦਾ, ਅੱਧੇ ਪੰਜਾਬ 'ਚ ਆਉਂਦਾ ਹੀ ਨਹੀਂ ਜੀ।
ਹਾਂ, ਸਾਰੇ ਪੰਜਾਬ 'ਚ ਹੀ ਆਉਂਦਾ।
ਨਹੀਂ ਨਹੀਂ ਨਹੀਂ, ਤਿੰਨ ਸੌ ਯੂਨਿਟ ਦਾ ਮਾਫ ਹੈ ਜੀ।
ਪਹਿਲਾਂ ਪਹਿਲਾਂ ਨਹੀਂ ਆਉਂਦਾ ਸੀ।
ਤੁਸੀਂ ਦੇਖੋ ਵੀ ਜਦੋਂ ਤਾਂ ਇਹਨਾਂ ਨੇ ਸਾਡੀਆਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਇਹ ਸਾਡੀਆਂ ਲਾਲਾਂ ਚੜ੍ਹਦੇ ਆ, ਤੇ ਜਦੋਂ ਵੋਟਾਂ ਲੈਣਾ ਫਿਰ ਤੂੰ ਕੌਣ ਤੇ ਮੈਂ ਕੌਣ।
ਫਿਰ ਮਜ਼ਦੂਰ ਸਿਆਣੇ ਕਿਉਂ ਨਹੀਂ ਹੁੰਦੇਗੇ? ਕਿੰਨੇ ਸੱਤਰ ਸਾਲ ਹੋ ਗਏ ਆਪਾਂ ਵੋਟਾਂ ਪਾਈ ਜਾਂਦੇ ਹਾਂ,
ਸਿਆਣੇ ਤਾਂ ਜੀ ਸੱਤਰ ਸਾਲ ਹੋ ਗਏ, ਸਿਆਣੇ ਤਾਂ ਜੀ ਤਾਂ ਨਹੀਂ ਹੁੰਦੇਗੇ। ਹੁਣ ਤੁਸੀਂ ਦੇਖੋ, ਮੰਨ ਲਓ ਤੁਸੀਂ ਮੈਨੂੰ ਐ, ਤੁਸੀਂ ਖੜੇ ਹੋ ਗਏ, ਠੀਕ ਹੈ, ਤੁਸੀਂ ਮੈਨੂੰ ਇਕੱਲੇ ਨੂੰ ਆ ਕੇ ਕਹਿਤਾ ਵੀ ਤੂੰ ਤੂੰ ਇੱਕ ਵਾਰੀ ਦਸ ਬੰਦੇ ਆਪਦੇ ਜੋੜ ਲੈ, ਤੈਨੂੰ ਤੇਰਾ ਸਾਰਾ ਕੁਝ ਮਿਲ ਜੂਗਾ। ਹੁਣ ਮੈਂ ਮੈਨੂੰ ਤੁਸੀਂ ਲੱਖ ਰੁਪਈਆ ਦੋ ਲੱਖ ਰੁਪਈਆ ਸਿੱਟਤਾ, ਮੈਂ ਕਿਉਂ ਬੋਲ ਦਾਂਗਾ? ਜਿਹੜੇ ਮੇਰੇ ਮਗਰ ਦਸ ਬੰਦੇ ਮੈਂ ਉਹਨਾਂ ਦੀਆਂ ਵੋਟਾਂ ਪਾਉਂਗਾ, ਉਹਨਾਂ ਤੋਂ ਮੈਂ ਲੈਣਾ ਕੁਝ ਨਹੀਂਗਾ।
ਇਹੀ ਕਾਰਨ ਆ।
ਉਹ ਇਹੀ ਕਾਰਨ ਆ ਬਸ। ਮੈਂ ਆਪਦੀ ਜੇਬ ਤਾਂ ਭਰ ਲੂੰਗਾ, ਉਹ ਦਸ ਜਿਹੜੇ ਹੈਗੇ ਉਹ ਤਾਂ ਮੇਰੇ ਪਿੱਛੇ ਵੋਟਾਂ ਪਾਉਣਗੇ।
ਫਿਰ ਮਜ਼ਦੂਰਾਂ ਨੂੰ ਕਿਵੇਂ ਦੀ ਰਾਜਨੀਤੀ ਕਰਨੀ ਚਾਹੀਦੀ ਆ?
ਬਾਈ ਜੀ, ਰਾਜਨੀਤੀ ਕਰਨੀ ਚਾਹੀਦੀ ਆ, ਆਪਦੇ ਦਿਮਾਗ ਨਾਲ ਕੰਮ ਲਓ। ਬੜੇ ਤਾਂ ਇਹ ਮਾਤਾ ਬਾਬਿਆਂ 'ਚ ਫਿਰਦੇ ਆ, ਦੱਸੋ ਇਹਨਾਂ ਦਾ ਭਲਾ ਕੀ ਹੋਊਗਾ? ਪੱਥਰਾਂ ਦੇ ਕੋਲੇ ਜ਼ਿਆਦਾ ਤੱਕ ਤਾਂ ਇਹ ਮੱਥਾ ਟੇਕਦੇ ਹੈਗੇ।
ਹੈਗੀਆਂ ਬਈ ਇਹ ਗੱਲਾਂ ਕਈ।
ਜੇ ਕੋਈ ਤੁਸੀਂ ਐਂ ਦੱਸੋ, ਜੇ ਪੱਥਰਾਂ ਨੂੰ ਪੂਜੇ ਨਾਲ ਕੁਝ ਮਿਲਦਾ ਹੁੰਦਾ ਤਾਂ ਲੋਕ ਪਹਾੜ ਪੱਟ ਲਿਆਉਂਦੇ। ਇਹ ਤਾਂ ਤੁਸੀਂ ਜਾਣਦੇ ਹੋ, ਲੋਕ ਪਹਾੜ ਪੱਟ ਲਿਆਉਂਦੇ। ਸਾਡੇ ਪਿੰਡ ਦੇ ਆ, ਤੁਸੀਂ ਸਾਡੇ ਪਿੰਡ ਦੇ ਜਾ
ਉਹ ਕਹਿੰਦੇ, ਮੈਂ ਵੀ ਮਜ਼ਦੂਰਾਂ ਨਾਲ ਗੱਲਬਾਤ ਕਰਦਾ ਵੀ ਤੁਸੀਂ ਇਹ ਅੰਧ ਵਿਸ਼ਵਾਸ ਛੱਡ ਦਿਓ, ਉਹ ਕਹਿੰਦੇ ਸਾਡੇ ਪੁਰਖੇ ਮੰਨਦੇ, ਸਾਨੂੰ ਡਰ ਲੱਗਦਾ।
ਹਾਂ, ਤੁਹਾਡੇ ਪੁਰਖੇ ਤਾਂ ਮੰਨਦੇ ਆ, ਅੱਜ ਕੱਲ੍ਹ ਦੀ ਤਾਂ ਸਾਇੰਸ ਵੱਧ ਗਈ ਨਾ, ਇਹਨਾਂ ਵੀ ਤਾਂ ਦੇਖੋ, ਪਹਿਲਾਂ ਵਾਲੇ ਤਾਂ ਜਮਾ ਵਿਚਾਰੇ ਅਨ ਅਨਪੜ੍ਹ ਸੀਗੇ, ਹੁਣ ਤਾਂ ਪੜ੍ਹੇ ਲਿਖੇ ਆ।
ਆਪਣੇ ਤਾਂ ਸਾਇੰਸ ਵਾਲੀ ਮੈਡਮ ਵੀ ਵਰਤ ਰੱਖਦੀ ਆ।
ਹਾਂ, ਤੇ ਸਾਇੰਸ ਵਾਲੀ ਮੈਡਮ ਨੂੰ ਵਿਚਾਰੀ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਕਿਹੜਾ ਸੰਵਿਧਾਨ ਦਾ ਪਤਾ ਹੈਗਾ। ਜਿਹਨਾਂ ਵਿਚਾਰੀ ਨੇ ਸੰਵਿਧਾਨ ਪੜ੍ਹਿਆ ਹੋਵੇ ਤਾਂ ਫੇਰ ਹੀ ਪਤਾ ਹੋਵੇ। ਉਹਨਾਂ ਨੂੰ ਤਾਂ ਹਾਲੇ ਤੱਕ ਜਿਹੜੇ ਵੀ ਟੀਚਰ ਉੱਠੇ ਆ, ਉਹਨਾਂ ਨੂੰ ਐ ਨਹੀਂ ਪਤਾਗਾ ਪਹਿਲੀ ਅਧਿਆਪਿਕਾ ਕੌਣ ਸੀ ਤੇ ਅਧਿਆਪਕ ਕੌਣ ਸੀਗਾ, ਸਕੂਲ ਕਿੱਥੇ ਖੁੱਲ੍ਹਿਆ ਸੀਗਾ।
ਉਹਨਾਂ ਨੇ ਤਾਂ ਬਸ ਪੜ੍ਹ ਲਿਆ ਤੇ ਨੌਕਰੀ ਮਿਲ ਗਈ ਉਹਨਾਂ ਨੂੰ, ਤਾਂ ਬਸ ਸਾਰਾ ਕੁਝ ਮਿਲ ਗਿਆ।
ਜਿਵੇਂ ਬਾਈ ਨੇ ਦੱਸਿਆ ਬਾਈ, ਸਹੀ ਗੱਲ ਆ, ਸਾਡੇ ਲੋਕ ਕੀ ਆ ਨਾ ਅੰਧ ਵਿਸ਼ਵਾਸ 'ਚ।
ਤੁਸੀਂ ਸਾਡੇ ਪਿੰਡ ਦੇ ਵਿੱਚ ਜਾ ਕੇ ਦੇਖੋ ਨਾ, ਸਾਡੇ ਪਿੰਡ ਦਾ ਪਾਣੀ ਦਾ ਇੰਨਾ ਬੁਰਾ ਹਾਲ ਹੋ ਰਿਹਾ ਹੋਣਾ।
ਕਿਹੜਾ ਪਿੰਡ ਤੁਹਾਡਾ?
ਔਡਾਂ ਔਡਾਂ ਦੇ ਵਿੱਚ ਇੰਨਾ ਬੁਰਾ ਹਾਲ ਹੋ ਰਿਹਾ ਪਾਣੀ ਦਾ। ਆਪਦੇ ਲੋਕ ਆ ਜਿਹੜੇ ਉਹਨਾਂ ਦੇ ਉਹਨਾਂ ਦੇ ਪਾਣੀ ਤਾਂ ਆ ਜਾਂਦਾ ਨੌ ਵਜੇ ਦੇ ਨਾਲ, ਤੇ ਸਾਡੇ ਪਾਣੀ ਦਿੰਦੇ ਹੈਗੇ ਇੱਕ ਵਜੇ ਦੇ ਨਾਲ, ਤੇ ਉਹ ਵੀ ਪੰਦਰਾਂ ਮਿੰਟ ਪਾਣੀ ਆਉਂਦਾ, ਦਸ ਮਿੰਟ ਪਾਣੀ ਆਉਂਦਾ। ਦਸ ਮਿੰਟ ਪਾਣੀ ਨਾਲ ਬੰਦਾ ਕਰੂਗਾ ਕੀ?
ਜਦੋਂ ਜਦੋਂ ਲੋਕ ਜਦੋਂ ਲੋਕ ਕੰਮਾਂ ਕਾਰਾਂ ਤੇ ਜਾ ਵੜਦੇ ਆ
ਹੈਂ, ਕੰਮਾਂ ਕਾਰਾਂ ਤੇ ਵਗ ਜਾਂਦੇ, ਉਦੋਂ ਪਾਣੀ ਛੱਡ ਦਿੰਦੇ। ਇਹ ਸਾਡੇ ਪਿੰਡ ਦੇ ਜਿਹੜੇ ਧਨਾੜ ਲੋਕ ਆ ਨਾ, ਇਹ ਉਹ ਕਰਵਾਉਂਦੇ ਆ ਕੰਮ।
ਟਾਈਮ ਨਾਲ ਸਾਡੇ ਤਾਂ ਮਜ਼ਦੂਰ ਬੰਦਾ ਭਾਲਦਾ।
ਸਾਰੇ ਪਿੰਡਾਂ ਦਾ ਹੀ ਇਹ ਹਾਲ ਆ।
ਸਾਡੇ ਵਾਟਰ ਵਰਕਸ ਦਾ ਪ੍ਰਧਾਨ ਹੈ ਉਹ, ਸਾਡੇ ਪਿੰਡ ਦੇ ਰਾਜੇ ਹੈ, ਉਹਨਾਂ ਦਾ ਠੇਕਾ ਹੈ। ਹੁਣ ਉਹ ਤਾਂ ਆਪਦੀ ਮਰਜ਼ੀ ਨਾਲ ਦੇਣਗੇ ਪਾਣੀ।
ਠੀਕ ਹੈ ਨਾ ਬਈ, ਜਿਵੇਂ
ਬਾਕੀ ਪਾਣੀ ਤੇ ਬਿਜਲੀ ਸਾਰਾ ਕੁਝ ਫ੍ਰੀ ਦਿੱਤਾ ਹੋਇਆ ਬਾਬਾ ਸਾਹਿਬ ਨੇ, ਉਹਨਾਂ ਦੇ ਤਾਂ ਪਿੱਛੇ ਲੱਗਦੇ ਨਹੀਂਗੇ,
ਸੰਵਿਧਾਨ ਨੂੰ ਨਹੀਂ ਪੜ੍ਹਦੇ, ਆਪਣੇ ਅਧਿਕਾਰਾਂ ਨੂੰ ਪੜ੍ਹਦੇ ਨਹੀਂਗੇ।
ਸੰਵਿਧਾਨ ਨੂੰ ਪੜ੍ਹਦੇ ਨਹੀਂ, ਆਪਦੇ ਅਧਿਕਾਰਾਂ ਨੂੰ ਪੜ੍ਹਦੇ ਨਹੀਂ ਕੋਈ ਵੀ। ਜੇ ਆਪਦੇ ਅਧਿਕਾਰਾਂ ਨੂੰ ਪੜ੍ਹਦਾ ਹੋਵੇ ਤਾਂ ਬੰਦਾ ਕਾ।
ਫਿਰ ਬਈ ਐਤਕੀ ਵੋਟ ਕਿਹਨੂੰ ਪਾਉਂਗੇ?
ਐਤਕੀ ਵੋਟ ਜੀ ਅਸੀਂ ਤਾਂ ਕੋਈ ਆਪ ਦਾ ਕੈਂਡੀਡੇਟ ਦੇਖਾਂਗੇ, ਜੇ ਵਧੀਆ ਹੋਇਆ ਤਾਂ, ਜੇ ਕੋਈ ਆਪਣਾ ਆਪ ਦਾ ਮਜ਼ਦੂਰ ਭਰਾ ਉੱਠਿਆ ਉਹਨੂੰ ਪਾਵਾਂਗੇ।
ਉਹ ਨਹੀਂ ਪਾਉਂਦੇ ਕੋਈ ਨਾਲ, ਪੱਕੀ ਗੱਲ
ਨਾ ਜੀ, ਉਹ ਨਹੀਂ ਪਾਉਣੇ ਵੋਟ।
ਨੋਟਾਂ ਦਾ ਬਟਨ ਦੱਬਿਆਵਾਂਗੇ ਬਾਈ,
ਹਾਂ,
ਹੈ?
ਨੋਟਾਂ ਦਾ ਬਟਨ ਦੱਬਿਆਵਾਂਗੇ, ਪਰ ਇਹਨਾਂ ਇਹਨਾਂ ਸਰਕਾਰਾਂ ਨੂੰ ਵੋਟ ਨਹੀਂ ਪਾਉਂਦੇ, ਨਹੀਂ ਪਾਉਂਦੇ।
ਇਹ ਤਾਂ ਜੀ ਪੱਕੀ ਡਨ ਹੈ ਗੱਲ ਆ,
ਪੱਕਾ ਫੈਸਲਾ ਕਰ ਲਿਆ।
ਪੱਕਾ ਫੈਸਲਾ ਜੀ।
ਜਮਾ ਪੱਕਾ ਫੈਸਲਾ ਬਾਈ, ਇਹਨਾਂ ਨੂੰ ਵੋਟ ਪਾਵਾਂਗੇ ਤਾਂ ਹਿਸਾਬ ਲਾ ਲਓ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਮਾਰੀ ਗਈ। ਆਪਦੇ ਜਵਾਕਾਂ ਦਾ ਕਤਲ ਖੁਦ ਕਰਾਂਗੇ ਜੇ ਇਹਨਾਂ ਨੂੰ ਵੋਟ ਪਾਵਾਂਗੇ।
ਡਰ ਨਹੀਂ ਲੱਗਦਾ ਬਈ ਸਰ ਜਿਹੜੇ ਕੈਂਡੀਡੇਟ ਆ ਕਹਿਣਗੇ ਭੜਕਾਉਂਦੇ ਆ ਲੋਕਾਂ ਨੂੰ?
ਡਰ ਕਾਹਦੇ ਨਾਲ ਆ ਬਾਈ? ਇੱਕ ਦਿਨ ਤਾਂ ਸਭ ਨੇ ਮਰਨਾ। ਜਿਹੜਾ ਸੱਚ ਹੈ, ਸੱਚ ਤਾਂ ਸੱਚ ਹੀ ਰਹੂਗਾ। ਗੁਰਬਾਣੀ 'ਚ ਵੀ ਲਿਖਿਆ, ਸੱਚ ਸਭਨਾ ਕਾ ਖਸਮ ਹੈ ਤੇ ਖਸਮ ਅੱਗੇ ਝੁਕਣਾ ਪਊਗਾ। ਅਸੀਂ ਕੋਈ ਝੂਠ ਤਾਂ ਬੋਲਦੇ ਨਹੀਂ। ਕੋਈ ਦੱਸੋ ਅੱਜ ਤਾਈਂ ਜਿੰਨੇ ਸਾਡੇ ਵੀ ਚਾਹੇ ਜਿੱਤ ਕੇ ਗਏ ਆ, ਕੋਈ ਦੱਸੋ ਕਿਹਦਾ ਕੀ ਭਲਾ ਕਰਿਆ? ਹੁਣ ਜਿਵੇਂ ਆਪਾਂ ਦੇਖੀਏ ਪਿੰਡਾਂ ਦੇ ਅੰਦਰ ਸਾਡਾ ਭਾਈਚਾਰਾ ਬਹੁਤ ਪੰਚਾਇਤੀ ਜਗ੍ਹਾ 'ਚ ਬੈਠਾ। ਕਿਉਂ? ਕਿਉਂਕਿ ਬਈ ਮਜ਼ਦੂਰ ਕੋਲੇ ਕੀ ਹੈ, ਬੈਠਣ ਨੂੰ ਜਗ੍ਹਾ ਹੈ ਨਹੀਂ, ਉਹ ਘਰ ਤਾਂ ਪਾਊ ਕਿਤੇ, ਬੈਠੂ ਤਾਂ ਸਰੀ। ਜੇ ਉੱਥੇ ਬੈਠਾ ਉਹਨੂੰ ਵੋਟ ਲੈਣ ਤਾਂ ਉਹਦੀ ਆ ਜਾਂਦੇ ਆ, ਵੋਟ ਪਾ ਬਈ ਸਾਨੂੰ ਪਾ। ਫਿਰ ਉਦੋਂ ਤੱਕ ਕਹਿਣਗੇ ਉਹ ਤੇਰਾ ਦਾਦਾ ਤਾਂ ਸਾਡੇ ਨਾਲ ਸੀਰੀ ਹੁੰਦਾ ਸੀ, ਅਸੀਂ ਤਾਂ ਇੱਕ ਬਾਟੀ 'ਚ ਖਾਂਦੇ ਸੀ, ਐਂ ਨਹੀਂ ਪਤਾ ਸੀ ਬਾਟੀ ਤਾਂ ਉਹਦੀ ਪਈ ਹੁੰਦੀ ਸੀ ਕੌਲੇ ਨਾਲ, ਨਾਲ ਤਾਂ ਬਹਿ ਕੇ ਕੀ ਖਾਣਾ। ਫਿਰ ਕਹਿੰਦਾ ਉਹ ਕੋਈ ਨਹੀਂ, ਜੇ ਬੋਤਲ 'ਚ ਖਰੀਦ ਲਿਆ, ਪੈਸੇ 'ਚ ਖਰੀਦ ਲਿਆ, ਨਹੀਂ ਕੋਈ ਇਹੋ ਜਿਹੀ ਗੱਲ ਕਹਿਤੀ ਵੀ ਤੁਹਾਡੇ ਬਜ਼ੁਰਗਾਂ ਨਾਲ ਤਾਂ ਸੀ। ਤੇ ਸਾਡੇ ਲੋਕ ਇੰਨੇ ਉੱਲੂ ਹੁੰਦੇ ਆ, ਇਹਨਾਂ ਦੀ ਖੋਪੜੀ ਇੰਨੀ ਬੰਦ ਹੈ, ਇਹ ਉਹਨਾਂ ਦੇ ਮਗਰ ਉਹਦੀ ਤੁਰ ਪੈਂਦੇ ਆ ਵੀ ਹਾਂ ਓਏ ਆਪਣੇ ਬਾਪੂ ਨਾਲ ਲਿਆ ਸੀ, ਆਪਾਂ ਵੋਟ ਪਾਈਏ ਇਹਨਾਂ ਨੂੰ। ਠੀਕ ਹੈ। ਦੂਜੀ ਗੱਲ ਤੁਸੀਂ ਕਹੀ ਹੈ ਬਈ ਜਿਹੜੀ ਡਰਦੀ, ਨਾ ਤਾਂ ਡਰ ਲੱਗੇ ਅੱਜ ਬਈ ਨਾ ਕੱਲ੍ਹ ਸੱਚ ਬੋਲਣ ਤੋਂ। ਜਾਂ ਤਾਂ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ, ਬੈਠਾ ਹੁੰਦਾ ਕੋਈ ਪੰਚਾਇਤੀ ਜਗ੍ਹਾ 'ਚ, ਉਹਦਾ ਜੇ ਕੋਈ ਮਕਾਨ ਆ ਜਾਊਗਾ, ਉਹ ਕਹਿੰਦੇ ਲਿਆ ਰਜਿਸਟਰੀ ਲਿਆ, ਮਕਾਨ ਦੇ ਦਿੰਨੇ ਆ। ਹੁਣ ਜੇ ਉਹਦੇ ਕੋਲੇ ਰਜਿਸਟਰੀ ਹੋਵੇ ਤਾਂ ਉਹ ਆਪ ਹੀ ਮਕਾਨ ਪਾਲੇ, ਵੀ ਤੁਹਾਡੇ ਤੋਂ ਮੰਗਣ ਦੀ ਲੋੜ ਕੀ ਹੈ, ਆਪ ਹੀ ਪਾਲੇ ਉਹ। ਉਹਦਾ ਜੇ ਮਹਿੰਗਾਈ ਇੰਨੀ ਹੈ ਵੀ ਇੱਕ ਡੱਬੀ ਵੀ ਲੈਂਦੇ ਆ ਨਾ ਆਪਾਂ, ਉਹਦੇ 'ਚੋਂ ਵੀ ਇਹਨਾਂ ਨੂੰ ਟੈਕਸ ਜਾਂਦਾ ਇਸ ਸਰਕਾਰ ਨੂੰ। ਖਾਣ ਪੀਣ ਦੇ ਡੰਗੇ 'ਚੋਂ ਟੈਕਸ ਜਾਂਦਾ, ਹਰ ਇੱਕ ਚੀਜ਼ 'ਚੋਂ ਟੈਕਸ ਜਾਂਦਾ। ਸਾਡੇ ਤੋਂ ਹੀ ਪੈਸਾ ਲੈ ਕੇ ਸਾਡੇ 'ਤੇ ਹੀ ਨਹੀਂ ਲਾਉਂਦੇ।
ਆਪ ਹੀ ਖਾਈ ਜਾਂਦੇ ਆ। ਕਿਉਂ? ਕਿਉਂਕਿ ਸਾਡੇ ਲੋਕ ਬਈ ਜਾਗਰੂਕ ਹੀ ਹੈ ਨਹੀਂ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਕਾਸੇ ਦਾ। ਸਾਡੇ ਲੋਕਾਂ ਨੂੰ ਤਾਂ ਪਤਾ ਹੈ ਮਾਤਾ ਕਾਲੀ ਦੇ ਜਾਣਾ ਪਟਿਆਲੇ, ਬੋਤਲ ਚੜਾ ਕੇ ਆਉਣੀ ਆ, ਬੱਕਰਾ ਚੜਾ ਕੇ ਆਉਣਾ ਹੈ। ਫੇਰ ਕਹਿੰਦਾ ਮਾਤਾ ਕਾਲੀ ਦੀ ਆ ਬਈ ਪੀਣੀ ਹੈ। ਵੀ ਦੱਸੋ ਨਾ ਬਈ, ਮੈਨੂੰ ਤਾਂ ਇਹੋ ਜਿਹਾ ਪਾਪ ਕੱਲ੍ਹ ਲੱਗਦਾ ਅੱਜ ਲੱਗ ਜੇ, ਠੀਕ ਹੈ।
ਆਏ ਨਾ ਕਹੋ ਬਾਈ, ਪਾਪ ਲੱਗੂ ਤੁਹਾਨੂੰ।
ਮੈਂ ਤਾਂ ਗੱਲ ਕਹੂੰਗਾ, ਉਹਨਾਂ ਮਗਰ ਤਾਂ ਭੱਜ ਕੇ ਤੁਰ ਪੈਂਦੇ ਆ, ਠੀਕ ਹੈ। ਗੁਰਬਾਣੀ ਦੇ ਅੰਦਰ ਵੀ ਗੁਰੂਆਂ ਨੇ ਲਿਖਿਆ, ਉਹਨਾਂ ਨੇ ਤਾਂ ਕਿਹਾ ਮਾਨਸ ਕੀ ਜਾਤ ਸਭਾ ਇੱਕ ਪਹਿਚਾਣਬੋ, ਤੇ ਇਹ ਕਹਿੰਦੇ ਆ ਵੀ ਉਹ ਮਜਬੀ ਆ, ਚਮਿਆਰ ਆ। ਕਿਉਂ? ਇੱਕ ਗੱਲ ਜੀ ਚੱਲੀ ਹੋਈ ਹੈ, ਹਰਿਆਣੇ ਵਾਲੇ ਜਾਟ ਕਹਿੰਦੇ ਅਸੀਂ ਜੱਟ ਤੋਂ ਉੱਚੇ ਆ, ਜੱਟ ਕਹਿੰਦਾ ਮੈਂ ਦਖਾਨ ਤੋਂ ਉੱਚਾ, ਦਖਾਨ ਕਹਿੰਦਾ ਮੈਂ ਚਮਿਆਰ ਤੋਂ ਉੱਚਾ, ਚਮਿਆਰ ਕਹਿੰਦਾ ਮੈਂ ਮਜਬੀ ਤੋਂ ਉੱਚਾ, ਮਜਬੀ ਕਹਿੰਦਾ ਮੈਂ ਕੂਚੀਆਂ ਤੋਂ ਉੱਚਾ। ਇੱਕ ਦੂਜੇ ਤੋਂ ਆਪਦੀ ਉਹ ਬਣੇ ਜਾਂਦੇ ਆ। ਉੱਚਾ ਅਸਲ 'ਚ ਕੋਈ ਨਹੀਂ, ਉੱਚੇ ਤਾਂ ਉਹ ਆ ਜਿਹੜੇ ਹੱਕ ਹੁਕਮਰਾਨ ਬੈਠੇ ਆ ਚਲਾਉਣ ਵਾਲੇ, ਸਿਸਟਮ ਨੂੰ ਚਲਾਉਣ ਵਾਲੇ ਆ। ਜਿਹੜੇ ਦੇਸ਼ 'ਚ ਤੇਤੀ ਸੌ ਕਰੋੜ ਦੇਵੀ ਦੇਵਤੇ ਹੈ, ਉਹ ਦੇਸ਼ ਦਾ ਅੱਜ ਤਾਈਂ ਭਲਾ ਨਹੀਂ ਹੋਇਆ, ਕੁੱਤੇ ਬਿੱਲਿਆਂ ਵਰਗੀ ਜ਼ਿੰਦਗੀ ਹੈ, ਠੀਕ ਹੈ। ਤਾਂ ਉਹਨਾਂ ਦਾ ਬਈ ਕਿੱਥੋਂ ਭਲਾ? ਆਪਣੇ ਲੋਕ, ਮੈਂ ਕਹਿਣਾ ਇਹਨਾਂ ਦਾ ਐਡਾ ਦਿਮਾਗ ਖਰਾਬ ਆ ਨਾ, ਜਿੰਨਾ ਵੀ ਕਹਿ ਦੇ। ਜਿਵੇਂ ਕਬੀਰ ਸਾਹਿਬ ਨੇ ਕਿਹਾ, ਕਹਿੰਦਾ ਮਨ ਜਾਣਤ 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 ਹੀ ਔਗਣ ਕਰੇ, ਹਾਥ ਮੇ ਦੀਆ ਕੂਏ ਪਰੇ। ਉਹ ਕਹਿੰਦਾ ਵੀ ਮਨ ਜਾਣਦੇ ਜਾਣਦੇ ਹੋਏ, ਤਿੰਨ ਵਾਰੀ ਕਿਹਾ, ਮਨ ਜਾਣਤ ਜਾਣਤ ਹੀ ਔਗਣ ਕਰੇ, ਹਾਥ ਮੇ ਦੀਆ ਕੂਏ ਪਰੇ। ਨਾਲੇ ਪਤਾ ਜਾਣਦੇ ਐ ਵੀ ਇਹਨਾਂ ਸਰਕਾਰਾਂ ਨੇ ਕੁਛ ਨਹੀਂ ਦੇਣਾ, ਕੁਛ ਨਹੀਂ ਕਰਨਾ, ਸਾਨੂੰ ਮਾਰਨਾ ਹੀ ਹੈ। ਇਹਨਾਂ ਬਾਬਿਆਂ ਨੇ ਮਾਤਾ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਸਾਨੂੰ ਬਸ ਮਾਰਨਾ ਹੀ ਹੈ। ਪਰ ਫੇਰ ਵੀ ਹੱਥ 'ਚ ਦੀਵਾ ਲੈ ਕੇ ਖੂਹ 'ਚ ਆਪ ਡਿੱਗਦੇ ਆ ਬਾਈ। ਸਾਡੇ ਲੋਕਾਂ 'ਚ ਵੀ ਕਮੀਆਂ ਹੈਗੀਆਂ, ਇਹ ਜਾਗਰੂਕਤਾ ਦੀ ਕਮੀ ਹੈ। ਕਿਉਂ? ਜੇ ਹੁਣ ਮਾਂ ਦੱਸੂ ਪੁੱਤ ਆਹ ਤੇਰਾ ਚਾਚਾ ਆ, ਤੇਰਾ ਤਾਇਆ ਆ, ਤੇਰਾ ਭਰਾ, ਫੇਰ ਹੀ ਪਤਾ ਲੱਗਦਾ। ਤੇ ਹੁਣ ਸਾਡੇ ਵਾਲਿਆਂ ਨੂੰ ਆਪ ਨੂੰ ਹੀ ਨਹੀਂ ਪਤਾ ਵੀ ਭਾਈ ਜੀਵਨ ਸਿੰਘ ਜੈਤਾ ਕੌਣ ਸੀ, ਘਰਾਂ 'ਚ ਫੋਟੋ ਨਹੀਂ ਮਿਲਦੀ, ਤਾਂ ਉਹ ਉਹ ਸਮਾਜ ਦਾ ਕਿਵੇਂ ਭਲਾ ਹੋ ਜਾਊਗਾ? ਕਿਵੇਂ ਇਹ ਸਰਕਾਰਾਂ ਭਲਾ ਹੋਣ ਦੇ ਦੇਣਗੀਆਂ? ਇਹ ਕੋਈ ਨਾ ਕੋਈ ਛੋਲੀ ਛੱਡ ਦਿੰਦੇ ਆ ਉਦੋਂ, ਠੀਕ ਹੈ, ਜਦੋਂ ਇਲੈਕਸ਼ਨ ਹੁੰਦੇ ਆ ਲੋਕ ਉਧਰ ਨੂੰ ਹੋ ਜਾਂਦੇ, ਚੱਲ ਵੀ ਇਹ ਆਪਦਾ ਕਰ ਜਾਂਦੇ ਆ ਗਿੱਟ ਮਿੱਟ।
ਕੀ ਅਪੀਲ ਕਰਨਾ ਚਾਹੁੰਦੇ ਬਾਈ ਮਜ਼ਦੂਰਾਂ ਨੂੰ?
ਅਪੀਲ ਮਜ਼ਦੂਰ ਭਰਾਵਾਂ ਨੂੰ ਇਹ ਹੈ ਵੀ ਬਾਈ ਯਾਰ ਥੋੜ੍ਹਾ ਜਿਹਾ ਸਮਝਦਾਰ ਹੋਵੋ, ਸਿਆਣੇ ਹੋਵੋ, ਕੋਈ ਆਪਦਾ ਸਾਫ ਸੁਥਰਾ ਭਰਾ ਹੈਗਾ, ਠੀਕ ਹੈ, ਉਹਨੂੰ ਆਜ਼ਾਦ ਆ, ਉਹਨੂੰ ਵੋਟਾਂ ਪਾਓ। ਜੇ ਆਪਦਾ ਬਈ ਏਕਾ ਰੱਖੋਗੇ, ਆਪਦੀ ਕੋਈ ਗੱਲ ਕਰ ਲਓਗੇ ਤਾਂ ਗੱਲ ਸੁਣੀ ਜਾਊਗੀ, ਤੇ ਨਹੀਂ ਫਿਰ ਬਈ ਆ ਬਾਬੇ ਮਾਤਾਵਾਂ 'ਚ ਵੜ ਕੇ ਰਹਿ ਜਾਂਗੇ, ਨਹੀਂ ਕੁਛ ਨਹੀਂ ਬਣਦਾ।
ਸੋ ਸਾਥੀਓ, ਹੋਰ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਜੋ ਗੱਲਾਂ ਬਾਤਾਂ ਕੀਤੀਆਂ ਮੈਂ, ਤੁਸੀਂ ਸੁਣਿਆ ਹਨਾ, ਅ, ਰਵਾਇਤੀ ਪਾਰਟੀਆਂ ਦੇ ਕੈਂਡੀਡੇਟ ਬਾਰੇ ਗੱਲ ਕੀਤੀ ਆ, ਆਪਣੇ ਜਿਹੜੇ ਕੈਂਡੀਡੇਟ ਨੇ ਉਹਨਾਂ ਬਾਰੇ ਗੱਲਬਾਤ ਕੀਤੀ ਆ, ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਗੱਲਾਂ ਨੂੰ?
ਅਸੀਂ ਤਾਂ ਵੀਰੇ ਇਹੀ ਦੇਖਦੇ ਆਂਗੇ ਵੀ ਪ- ਸਾਡਾ ਕੈਂਡੀਡੇਟ ਜਾਵੇ ਕੋਈ ਗਰੀਬ ਭਾਈਚਾਰੇ ਦਾ, ਜਿਹੜਾ ਕੋਈ ਸਾਡੀ ਗੱਲਬਾਤ ਕਰੇ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਸਕੇ ਤੇ ਦੁੱਖ ਤਕਲੀਫ 'ਚ ਸਾਡਾ ਸਾਥ ਦੇਵੇ।
ਹੂੰ
ਤੇ ਬਾਕੀ ਬੀਜੇਪੀ ਬੀਜੇਪੀ ਦਾ ਜਿਹੜਾ ਵੀ ਕੋਈ ਕੈਂਡੀਡੇਟ ਆ, ਉਹਨਾਂ ਨੇ ਜਿਵੇਂ ਕਿ ਹੁਣ ਤੱਕ ਸੰਵਿਧਾਨ ਬਦਲਣ ਦੇ ਬਾਰੇ ਕਹੀ ਜਾਂਦੇ ਨੇਗੇ, ਜਾਂ ਅੱਗੇ ਕਾਂਗਰਸ ਦਾ ਗਾ, ਕਾਂਗਰਸ ਨੇ ਵੀ ਅੱਜ ਤੱਕ ਸਾਡੇ ਲਈ ਕੁਝ ਨਹੀਂ ਕੀਤਾ। ਤੇ ਅਸੀਂ ਤਾਂ ਹੀ ਕਹਿੰਦੇ ਹਾਂ ਵੀ ਕੋਈ ਆਪਦਾ ਭਾਈਚਾਰਾ ਦਾ ਕੋਈ ਬੰਦਾ ਉੱਠੇ ਤੇ ਅਸੀਂ ਉਹਦਾ ਸਾਥ ਦਈਏ, ਕੋਈ ਸਾਫ ਸੁਥਰਾ ਬੰਦਾ ਹੋਵੇ, ਕੋਈ ਜਿਹੜਾ ਸਾਡੇ ਦੁੱਖ ਤਕਲੀਫਾਂ ਜਾਣਦਾ ਹੋਵੇ ਤੇ ਅਸੀਂ ਉਹਨੂੰ ਜਿਤਾਈਏ।
ਸੋ ਅ, ਹੋਰ ਵੀ ਸਾਡੇ ਨਾਲ ਇੱਥੇ ਸਾਥੀ ਮਜ਼ਦੂਰਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਵੀਰੇ ਸਾਰੀਆਂ ਗੱਲਾਂ ਬਾਤਾਂ ਤੇ, ਕਿਵੇਂ ਦਾ ਕੈਂਡੀਡੇਟ ਜਿਹੜਾ ਚੁਣਨਾ ਚਾਹੀਦਾ ਮਜ਼ਦੂਰ ਭਾਈਚਾਰੇ ਨੂੰ?
ਅਸੀਂ ਜੀ ਜਿਹੜਾ ਕੋਈ ਆਜ਼ਾਦ ਉੱਠੂਗਾ ਉਸੇ ਨੂੰ ਵੋਟ ਪਾਵਾਂਗੇ ਜੀ, ਇਹਨਾਂ ਨੂੰ ਤਾਂ ਪਾ ਪਾ ਕੇ ਦੇਖ ਲਈਆਂ।
ਆਜ਼ਾਦ ਮਤਲਬ ਮਜ਼ਦੂਰ ਭਾਈਚਾਰੇ 'ਚ ਉੱਠੂ ਜਾਂ ਕੋਈ ਵੀ ਹੋਵੇ,
ਹਾਂਜੀ, ਐਸਸੀ ਦਾ ਜੀ, ਐਸਸੀ ਦਾ ਕੋਈ ਵੀ ਆਜ਼ਾਦ ਉੱਠੂਗਾ ਸਾਡੇ, ਅਸੀਂ ਉਸੇ ਨੂੰ ਵੋਟ ਪਾਵਾਂਗੇ।
ਦੇਖ ਕੇ ਸਾਫ ਸੁਥਰਾ।
ਹਾਂ ਹਾਂਜੀ ਹਾਂਜੀ, ਐਸਸੀ ਦਾ ਹੋਣਾ ਚਾਹੀਦਾ, ਆਜ਼ਾਦ ਹੋਣਾ ਚਾਹੀਦਾ ਜੀ, ਕਿਸੇ ਪਾਰਟੀ ਨੂੰ ਵੋਟ ਨਹੀਂ ਦੇਵਾਂਗੇ।
ਬੰਦਾ ਵੇਖ ਕੇ ਹੈਂ। ਹਰਿਆਣੇ ਦੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਮਜ਼ਦੂਰਾਂ ਨੂੰ?
ਬਹੁਤ ਜੀ ਬਹੁਤ, ਕਿਸੇ ਤਰ੍ਹਾਂ ਦਾ ਕੋਈ ਨਾ ਤਾਂ ਸਾਡੇ ਮਨਰੇਗਾ ਦੇ ਨਾਮ ਤੇ ਮਨਰੇਗਾ ਇੱਕ ਉਹ ਕਰ ਰੱਖਿਆ, ਕੰਮ ਨਹੀਂ ਚੱਲਿਆ ਸਾਡੇ, ਕੋਈ ਕੰਮ ਨਹੀਂ ਦਿੰਦੇ ਇਹ ਜਿਹੜੇ ਮਜ਼ਦੂਰ ਆ, ਉਹਨਾਂ ਦੀਆਂ ਕਾਪੀਆਂ ਬਣਾਤੀਆਂ, ਇੱਕ ਦੋ ਵਾਰ ਮਾੜਾ ਮੋਟਾ ਕੰਮ ਚਲਾਇਆ ਹੈਗਾ ਤੇ ਬੰਦੇ ਦੇਖ ਕੇ ਜੇ ਛਾਂਟ ਕੇ ਜੇ ਲੈ ਜਾਂਦੇ ਆ।
ਕਿਸ ਤਰ੍ਹਾਂ ਦਾ?
ਬਾਕੀ ਸਾਰੇ ਮੇਰੀ ਖੁਦ ਦੀ ਮਨਰੇਗਾ ਦੀ ਕਾਪੀ ਬਣੀ ਹੋਈ ਹੈ, ਮੇਰੀ ਆ ਪੰਜ ਸਾਲਾਂ ਦੇ ਵਿੱਚ ਹਾਜ਼ਰੀ ਨਹੀਂ ਲੱਗੀ, ਕੋਈ ਵੀ ਆਨਲਾਈਨ ਚੈੱਕ ਕਰ ਸਕਦਾ।
ਕਿਹੜਾ ਪਿੰਡ ਆ?
ਔਡਾ ਬਿੰਦਰ ਮੇਰਾ ਨਾਮ ਹੈ, ਮਨਰੇਗਾ 'ਚ ਮੇਰੀ ਕਾਪੀ ਹੈ। ਇੱਕ ਵਾਰੀ ਵੀ ਉਹਨਾਂ ਨੇ ਪਹਿਲੀ ਤਾਂ ਗੱਲ ਹੁੱਕਾ ਨਹੀਂ ਮਾਰਦੇ ਗੇ ਪਿੰਡ ਦੇ ਵਿੱਚ, ਬਹੁਤ ਘੱਟ ਮਾਰਦੇ ਆ, ਆਪਦਾ ਚੁੱਪਚਾਪ ਜੇ ਲੈ ਕੇ ਵੀਹ ਬੰਦੇ ਆਪਦਾ ਲਾ ਦਿੰਦੇ ਆ।
ਮਰਜ਼ੀ ਨਾਲ ਕਰਾਉਂਦੇ ਆ ਕੰਮ।
ਹਾਂ, ਤੇ ਬਾਕੀ ਪੂਰੇ ਸੌ ਦਿਨ ਕੋਈ ਪੰਜ ਸਾਲਾਂ ਦੇ ਵਿੱਚ, ਸਾਲ ਤੋਂ ਸੌ ਦਿਨ ਦਿੰਦੇ ਆ, ਪੰਜ ਸਾਲਾਂ ਦੇ ਵਿੱਚ ਪੂਰੇ ਸੌ ਦਿਨ ਕੰਮ ਹੀ ਨਹੀਂ ਚੱਲਿਆ ਔਡਾਂ ਦੇ ਵਿੱਚ, ਕਾਪੀਆਂ ਬਣਾ ਕੇ ਰੱਖ ਦਿੰਦੇ।
ਹੋਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ?
ਹੋਰ ਤਾਂ ਕੋਈ ਉਹ ਨਹੀਂ ਆ, ਬਾਕੀ ਜਿਹੜਾ ਹੈ ਬਿਜਲੀ ਦਾ ਬਿੱਲ ਹੈਗਾ, ਇਹਦੇ ਵਿੱਚ ਕੋਈ ਉਹ ਨਹੀਂ ਗਾ, ਇਹਦੇ ਵਿੱਚ ਫੁੱਲ ਹੀ ਲਾਉਂਦੇ ਹੈਗੇ, ਬਿੱਲ ਵੀ ਫੁੱਲ ਹੀ ਆਉਂਦਾ ਸਾਨੂੰ। ਤੇ ਟੂਟੀ ਦਾ ਵੀ ਪਹਿਲਾਂ ਸਾਨੂੰ ਬਿੱਲ ਨਹੀਂ ਆਉਂਦਾ ਸੀਗਾ, ਹੁਣ ਟੂਟੀ ਦਾ ਵੀ ਬਿੱਲ ਮੰਗਣ ਲੱਗ ਗਏ। ਤੇ ਮੇਰੇ ਤਾਂ ਨਾ ਤਾਂ ਸਾਡੇ ਮੇਰੀ ਗਲੀ ਬਣੀ ਹੈਗੀ, ਪੰਦਰਾਂ ਸਾਲਾਂ ਤੋਂ ਗਲੀ ਉਵੇਂ ਹੀ ਹੈਗੀ, ਨਾ ਬਣੀ ਹੈ। ਖੰਭੇ ਪਏ ਹੈਗੇ ਗਲੀਆਂ ਦੇ ਵਿੱਚ, ਤਾਰਾਂ ਪਈਆਂ ਹੈਗੀਆਂ, ਸਾਰੀਆਂ ਗਲੀਆਂ 'ਚ ਪੈ ਗਈਆਂ, ਮੇਰੀ ਗਲੀ 'ਚ ਨਹੀਂ ਲੱਗਿਆ। ਗਲੀਆਂ ਬਣ ਗਈਆਂ ਸਾਰੀਆਂ ਇੰਟਰਲੋਕ, ਮੇਰੀ ਗਲੀ ਨਹੀਂ ਬਣੀ। ਉਸ ਤੋਂ ਬਾਅਦ ਹੁਣ ਆਹ ਪਾਣੀ ਵਾਲੀ ਪਾਈਪ ਪਈ ਹੈਗੀ, ਸਾਰੀਆਂ ਗਲੀਆਂ 'ਚ ਪੈ ਗਈ, ਮੇਰੀ ਗਲੀ 'ਚ ਨਹੀਂ ਪਈ। ਫਿਰ ਮੈਂ ਵੋਟ ਕਿਹੜੇ ਮੂੰਹ ਨਾਲ ਦੇ ਦਾਂ ਇਹਨਾਂ ਨੂੰ?
ਤੇਰੇ ਨਾਲ ਪਰਸਨਲ ਦੁਸ਼ਮਣੀ ਹੋਊਗੀ ਹੈਂ?
ਹਾਂ ਹਾਂ, ਹੋ ਸਕਦਾ। ਮੈਂ ਤਾਂ ਮੇਰੀ ਗਲੀ ਦਿਆਂ ਨੂੰ ਵੀ ਇਹੀ ਕਹੂੰਗਾ ਵੀ ਮੈਂ ਨਹੀਂ ਪਾਉਣ ਦਿੰਦਾ, ਮੈਂ ਤਾਂ ਉਹਨਾਂ ਨੂੰ ਖਿੱਚੂਗਾ ਆਪਦੇ ਬਣੀ ਵੀ ਕਿਸੇ ਆਜ਼ਾਦ ਬੰਦੇ ਨੂੰ ਪਾਓ, ਐਸੀ ਕੈਟਾਗਰੀ ਦੇ ਆਪਦੇ ਭਾਈਚਾਰੇ ਨੂੰ।
ਕੀ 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 ਅਪੀਲ ਕਰਦੇ ਹੋ ਹੋਰ ਮਜ਼ਦੂਰਾਂ ਨੂੰ ਵੀ, ਹੋਰ ਜਿਹੜੇ ਤੁਹਾਡੇ ਸਰਸਾ ਹਲਕੇ ਦੇ ਲੋਕ ਨੇ?
ਹੋਰ ਮਜ਼ਦੂਰਾਂ ਨੂੰ ਮੈਂ ਆਹੀ ਕਹਿਣਾ ਵੀ ਮੇਰਾ ਆ ਕੇ ਹਾਲ ਦੇਖ ਲੈਣ, ਮੈਂ ਦਿਖਾਊਂ ਮੇਰੀ ਗਲੀ ਦੇ ਵਿੱਚ ਵੀ ਆਹ ਹੁੰਦੀ ਹੈਗੀ ਆਪਣੇ ਨਾਲ। ਤੇ ਜੇ ਫਿਰ ਵੀ ਬਾਈ ਜੇ ਕੋਈ ਉਹ ਉੱਤੋਂ ਹੀ ਡਿੱਗਣਗੇ ਅਗਲੇ ਤਾਂ ਡਿੱਗੀ ਜਾਣ, ਵੈਸੇ ਬਹੁਤ ਮਾੜੀ ਹੋਈ ਜਾਂਦੀ ਆ।
ਜਿਵੇਂ ਬਈ ਭਰਾ ਨੇ ਸੰਵਿਧਾਨ ਦੀ ਗੱਲ ਕਹੀ, ਤਾਂ ਇਹ ਵੀ ਗੱਲ ਹੈ, ਬੀਜੇਪੀ ਸਰਕਾਰ ਨੇ ਕਿੰਨਾ ਜ਼ੋਰ ਲਾ ਰੱਖਿਆ, ਜੱਜ ਕੇ ਜ਼ੋਰ ਲਾ ਰੱਖਿਆ ਸੰਵਿਧਾਨ ਬਦਲਣ ਦਾ। ਤੁਹਾਨੂੰ ਵੀ ਪਤਾ, ਜਿਵੇਂ ਹੁਣ ਇੱਕ ਯੂਪੀ ਦੇ ਅੰਦਰ ਮ- ਕੋਈ ਇਹਨਾਂ ਦਾ ਮੰਤਰੀ ਸੀ, ਉਹਨੇ ਰੇਪ ਕੀਤਾ ਤੇ ਜਾਤੀ ਸੂਚਕ ਗਾਲੀਆਂ, ਕੋਈ ਇਹੋ ਜਿਹਾ ਸੀਗਾ, S C S T act ਦਾ ਪਰਚਾ ਸੀ। ਉਸ ਨੂੰ ਬਚਾਉਣ ਖਾਤਰ ਇਹਨਾਂ ਨੇ ਬਈ ਉਹ ਧਾਰਾ ਹੀ ਖਤਮ ਕਰਨ ਦੀ, ਉਹਦੇ 'ਚ ਸੰਸ਼ੋਧਨ ਕਰਨ ਦੀ ਗੱਲ ਕਰਤੀ ਸੀ। ਇਹ ਆਪਾਂ ਦੇਖਿਆ ਹੀ ਹੈ। ਤੇ ਇੱਕ ਸੰਵਿਧਾਨ ਹੀ ਆ ਬਈ ਜਿਹਨੇ ਆਪਾਂ ਨੂੰ ਜੀਣ ਦਾ ਹੱਕ ਦਿੱਤਾ, ਜੀਣ ਲਈ ਆਪਾਂ ਨੂੰ ਮੰਨ ਲਓ ਸੁਵਿਧਾਵਾਂ ਦਿੱਤੀਆਂ। ਬਾਬਾ ਸਾਹਿਬ ਨਾ ਹੁੰਦੇ ਤਾਂ ਬਈ ਉਹੀ ਗਲਾਂ 'ਚ ਕੁੱਜੇ ਤੇ ਮਗਰ ਝਾੜੂ ਵਾਲਾ ਹਾਲ ਹੋਣਾ ਸੀ। ਪਰ ਸਾਡੇ ਭਰਾ ਇਹ ਗੱਲਾਂ ਨੂੰ ਸਮਝਦੇ ਨਹੀਂ।
ਇਹ ਸਰਕਾਰਾਂ ਨੇ ਜ਼ੋਰ ਲਾ ਰੱਖਿਆ ਸੰਵਿਧਾਨ ਨੂੰ ਬਦਲਣ ਤੇ, ਤੇ ਜਿੱਦੇ ਬਦਲਿਆ ਗਿਆ ਬਈ, ਮੈਂ ਸਾਰੇ ਭਰਾਵਾਂ ਨੂੰ ਇਹ ਗੱਲ ਦੱਸਣਾ ਚਾਹੂੰਗਾ, ਜਿੱਦੇ ਸੰਵਿਧਾਨ 'ਚ ਇਹਨਾਂ ਨੇ ਕੋਈ ਛੇੜਛਾੜ ਕੋਈ ਗੱਲ ਕਰਤੀ ਨਾ, ਉਹਦੇ ਜਿਹੜੇ ਫੌਜੀ ਆ ਬਈ ਬਾਰਡਰਾਂ 'ਤੇ ਖੜ੍ਹੇ ਆਪਣੇ ਭਰਾ, ਤੇ ਜਦੋਂ ਆਪਦੇ ਆਪਦਿਆਂ 'ਤੇ ਅਟੈਕ ਕਰਨਗੇ, ਉਹਨਾਂ ਦੇ ਘਰਾਂ 'ਚੋਂ ਕੱਢ ਕੱਢ ਕੇ ਉਹਨਾਂ ਨੂੰ ਮਾਰਨਗੇ, ਤਾਂ ਫਿਰ ਉਹ ਬਈ ਐਂ ਲਾ ਲਓ ਵੀ ਇੱਕ ਮੁਕਾਬਲੇ ਵਾਲਾ ਕੰਮ ਹੀ ਹੋ ਜਾਊਗਾ, ਠੀਕ ਹੈ। ਫਿਰ ਉਹ ਫੌਜੀ ਆਪਦੇ ਮਾਂ ਪਿਓ ਨੂੰ ਥੋੜ੍ਹੀ ਨਾ ਮਾਰਨਗੇ, ਉਹ ਤਾਂ ਇਹਨਾਂ ਨੂੰ ਹੀ ਮਾਰਨਗੇ। ਤੇ ਹੋਊਗਾ ਜ਼ਰੂਰ ਬਾਈ, ਇਹ ਮੇਰੀ ਗੱਲ ਯਾਦ ਰੱਖਿਓ, ਜੇ ਸਰਕਾਰ ਇੱਕ ਵਾਰੀ ਹੋਰ ਬਣ ਜਾਂਦੀ ਹੈ ਨਾ, ਤਾਂ ਇੱਥੇ ਸਿੱਖ ਨੂੰ ਤਾਂ ਜਿਵੇਂ ਟਾਇਰਾਂ ਪਾ ਪਾ ਗਲ 'ਚ ਟਾਇਰ ਪਾ ਪਾ ਮਚਾਏ ਸੀ ਨਾ, ਉਦੋਂ ਵੀ ਬੁਰਾ ਹਾਲ ਹੋਊਗਾ, ਠੀਕ ਹੈ। ਨਾ ਹੋਵੇ ਤਾਂ ਮੇਰੀ ਗਰੰਟੀ ਹੈ ਬਾਈ। ਕਿਉਂ? ਸੰਵਿਧਾਨ ਦੇ ਸਿਰ 'ਤੇ ਤਾਂ ਆਪਾਂ ਜਿਉਂਦੇ ਹਾਂ, ਉਹ ਉਹਦੇ ਕਾਰਨ ਹੀ ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਇਕੱਲੀ ਉਹੀ ਚੀਜ਼ ਹੈ ਜਿਹਨੇ ਆਪਾਂ ਨੂੰ ਜੀਣ ਦਾ ਢੰਗ ਸਿਖਾਇਆ, ਬਰਾਬਰ ਦੀ ਗੱਲ ਕਰੀ ਹੈ, ਠੀਕ ਹੈ। ਅਤੇ ਇਹ ਬਈ ਉਹਨੂੰ ਬਦਲਣ ਦੀਆਂ ਗੱਲਾਂ ਕਰਦੇ ਆ, ਤਾਂ ਫਿਰ ਆਪਣੇ ਕਿੱਥੋਂ ਇਹ ਹਮਾਇਤੀ ਹੋਣਗੇ। ਅਤੇ ਦੂਜੀ ਗੱਲ ਹੈ, ਜੇ ਕੋਈ ਆਜ਼ਾਦ, ਜਿਵੇਂ ਹੁਣ ਸਾਡੇ ਇੱਥੇ ਰਣਜੀਤ ਸਿੰਘ ਚੌਧਰੀ ਲ- ਹੋਇਆ ਸੀ ਖੜ੍ਹਾ ਆਜ਼ਾਦ, ਜਿੱਤ ਗਿਆ, ਤਾਂ ਉਹ ਭੱਜ ਗਿਆ ਬਾਅਦ 'ਚ ਬੀਜੇਪੀ 'ਚ ਹੀ। ਤਾਂ ਇਹਨਾਂ ਗੱਲਾਂ ਦਾ ਵੀ ਬਈ ਦ- ਬਹੁਤ ਦੁੱਖ ਆਉਂਦਾ। ਜੇ ਕੋਈ ਜਿੱਤ ਵੀ ਜਾਂਦਾ ਨਾ ਸਾਡਾ, ਤਾਂ ਉਹਨੂੰ ਇਹ ਕਿਵੇਂ ਨਾ ਕਿਵੇਂ ਮਜਬੂਰ ਕਰ ਦਿੰਦੇ ਆ ਵੀ ਜੇ ਨਹੀਂ ਆਉਂਦਾ ਤਾਂ ਤੈਨੂੰ ਊਂ ਮਾਰਾਂਗੇ ਤੇ ਨਹੀਂ ਆਉਣਾ ਪਊ। ਮੈਂ ਇਹ ਅਪੀਲ ਕਰੂੰਗਾ ਭਰਾਵੋ, ਮਰ ਮਰ ਜਾਓ ਬੇਸ਼ੱਕ, ਪਰ ਇਹਨਾਂ ਨਾਲ ਨਾ ਮਿਲੋ, ਜਾ ਜਾ ਕੇ ਨਾ ਮਿਲੋ ਇਹਨਾਂ ਨਾਲ। ਹੁਣ ਉਹ ਜਾ ਕੇ ਇਹਨਾਂ ਨਾਲ ਮਿਲ ਗਿਆ ਇਕੱਲੇ ਮੰਤਰੀ ਪਦ ਪਿੱਛੇ, ਅੱਗੇ ਤੋਂ ਫਿਰ ਜਿੱਤ ਜੂਗਾ? ਜਿਤਾਇਆ ਤਾਂ ਆਜ਼ਾਦ ਹੀ ਸੀ, ਜਾ ਕੇ ਉਹਨਾਂ ਦਾ ਬਣ ਗਿਆ ਉਹ। ਇਹ ਸਾਰੇ ਸਰਕਾਰਾਂ ਤਾਂ ਬਈ ਇਹ ਸਾਰੇ ਚੱਟੇ ਵੱਟੇ ਇੱਕ ਹੀ ਹੈ। ਇਹਨਾਂ ਨੇ ਆਪ ਦਾ ਢਿੱਡ ਭਰਨਾ, ਇਹਨਾਂ ਦਾ ਢਿੱਡ ਕਦੇ ਵੀ ਭਰ ਨਹੀਂ ਸਕਦਾ, ਤੇ ਮਜ਼ਦੂਰ ਨੂੰ ਮਾਰ ਹੀ ਮਾਰ ਹੈ।
ਸੋ ਸਾਥੀਓ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਸਾਥੀਆਂ ਨੇ ਸਾਡੇ ਨਾਲ ਗੱਲਬਾਤ ਕੀਤੀ। ਸੋ ਤੁਹਾਨੂੰ ਇਹਨਾਂ ਦੇ ਵਿਚਾਰ ਕਿਵੇਂ ਲੱਗੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ ਤੇ ਇਸ ਵੀਡੀਓ ਨੂੰ ਹੋਰ ਮਜ਼ਦੂਰ ਸਾਥੀਆਂ ਨਾਲ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।